ਪਹਿਲੀ ਗੱਲ ਤਾਂ ਜੀ ਮੈਂ ਕਮੈਂਟ ਪੜ੍ਹਦਾ ਹੀ ਨਹੀਂ ਕਿਸੇ ਦਾ, ਕਿਸੇ ਦੀ ਇੰਨੀ ਔਕਾਤ ਨਹੀਂ ਮੈਨੂੰ ਕੋਈ ਦੱਸ ਸਕੇ ਕਿ ਕੀ ਕਰਨਾ ਕੀ ਨਹੀਂ ਕਰਨਾ, ਠੀਕ ਹੈ ਨਾ? ਜਿਹੜਾ ਘਰ ਬੈਠ ਕੇ, ਜਿਹੜਾ ਵਿਹਲਾ, ਜਿਹਨੇ 30 ਰੁਪਏ ਦਾ ਨੈਟ ਪੈਕ ਪਵਾਇਆ ਸੜਿਆ ਜਿਹਾ ਕਮੈਂਟ ਮਾਰਨ ਨੂੰ, ਉਹਦਾ ਮੈਨੂੰ ਮੈਟਰ ਨਹੀਂ ਕਰਦਾ ਹੈਗਾ। ਤੇ ਕਮੈਂਟ ਕਰਨ ਨਾਲ ਜਾਂ ਕਿਸੇ ਦੇ ਕਹਿਣ ਨਾਲ ਮੈਂ ਉਦਾਂ ਦਾ ਨਹੀਂ ਕੰਮ ਕਰਨਾ ਹੈਗਾ, ਰਾਈਟ? ਸੋ ਇਹੀ ਫਰਕ ਹੈ ਕਿ ਤੁਸੀਂ ਪਹਿਲਾਂ ਗੇਮ 'ਚ ਸਟੈਪ ਇਨ ਕਰੋ, ਫੇਰ ਮੈਨੂੰ ਦੱਸੋ ਕੀ ਕਰਨਾ ਕੀ ਨਹੀਂ ਕਰਨਾ।
ਆ ਜਿਹੜਾ AK ਹੈਗਾ, ਆ ਥੋੜਾ ਜ਼ਿਆਦਾ ਹੀ ਹਵਾ 'ਚ ਉੱਡਣ ਲੱਗ ਪਿਆ। ਮੈਂ ਵੀਡੀਓ ਵੇਖੀ, ਹੁਣੇ ਹੁਣੇ ਵੇਖੀ ਹਾਲੇ ਮੈਂ, ਕਿ ਇਹਦਾ ਨਵਾਂ ਗਾਣਾ ਆਇਆ ਜੋਰਡਨ, ਤੇ ਉਹਦੀ ਪ੍ਰਮੋਸ਼ਨ ਕਰਨ ਵਾਸਤੇ ਆ ਕਿਤੇ ਗਿਆ। ਇਹਨੇ ਅੱਗੋਂ ਕਿਹਾ, ਮੈਂ ਪਹਿਲੀ ਗੱਲ ਤੇ ਕਮੈਂਟ ਵੇਖਦਾ ਨਹੀਂ, ਜੇ ਵੇਖਾਂ ਤੇ ਉਹਨਾਂ ਨੂੰ ਇਗਨੋਰ ਕਰ ਦਿੰਦਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਘਰ ਬਹਿ ਕੇ 30 ਰੁਪਏ ਦਾ ਨੈਟ ਪੈਕ ਪਵਾ ਕੇ ਐਵੇਂ ਗਲੇ ਸੜੇ ਕਮੈਂਟ ਮਾਰਦੇ ਨੇ, ਤੇ ਮੈਨੂੰ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ। AK ਸਾਹਿਬ ਵੀ ਜੇ ਮੇਰੀ ਆ ਵੇਖਣਗੇ ਵੀਡੀਓ ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਭਾਜੀ ਤੁਹਾਡੇ ਤੋਂ ਪਹਿਲਾਂ ਵੀ ਕਈ ਕਲਾਕਾਰ ਆਏ ਨੇ ਪੰਜਾਬੀ ਇੰਡਸਟਰੀ ਵਿੱਚ, ਨਾ ਹੀ ਅੱਜ ਤੱਕ ਉਹ ਕਦੀ ਇੰਨਾ ਉਛਲੇ ਨੇ, ਨਾ ਹੀ ਉਹ ਇੰਨੀ ਉਹਨਾਂ ਨੇ ਕਦੀ ਬਕਵਾਸ ਕੀਤੀ ਹੈ। ਤੁਹਾਡੇ ਲਈ ਸਾਰੇ ਐਕਟਰਾਂ ਦੀ ਹੁਣ ਜਿਹੜੇ ਪੰਜਾਬੀ ਇੰਡਸਟਰੀ ਵਿੱਚ ਹੈਗੇ ਨੇ, ਤੁਹਾਡੀ ਉਹਨਾਂ ਦੇ ਅੱਗੇ ਇੱਜ਼ਤ ਖਤਮ ਹੋ ਗਈ ਹੈ ਤੇ ਸਾਡੇ ਪੰਜਾਬੀ ਵੀਰਾਂ ਦੇ ਅੱਗੇ ਵੀ ਖਤਮ ਹੋ ਗਈ। ਆਪਣੀ ਸਾਡੀ ਵਿਨਮਰ ਬੇਨਤੀ ਹੈ AK ਸਾਹਿਬ ਨੂੰ ਕਿ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਕਰਨ, ਤੇ ਜੇ ਹੁਣ ਇਹਨਾਂ ਨੇ ਆਹ ਵਾਲਾ ਕੰਮ ਵੀ ਕੀਤਾ ਤੇ ਹੱਥ ਜੋੜ ਕੇ ਸਾਰੇ ਪੰਜਾਬੀ ਵੀਰਾਂ ਕੋਲ ਮਾਫੀ ਮੰਗਣ, NRI ਵੀਰਾਂ ਕੋਲ ਸਾਡੇ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਗੈਰਾ ਤੋਂ, ਤੇ ਅੱਗੇ ਤੋਂ ਜ਼ਿਆਦਾ ਹਵਾ 'ਚ ਨਾ ਉਛਲਣ, ਆਹੋ ਸਾਡੀ ਬੇਨਤੀ ਹੈਗੀ ਹੈ।
ਮੇਰੇ ਤੋਂ ਜਾਣੇ ਅਣਜਾਣੇ 'ਚ ਕਿਸੇ ਵੀ ਫੈਨ ਦਾ ਦਿਲ ਦੁਖ ਗਿਆ ਹੋਵੇ ਤਾਂ ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ।